ਦੋਸਤੋ, ਸਿੱਧੂ ਬਾਈ ਉਸ ਦਿਨ ਬਚ ਸਕਦਾ ਸੀ ਜੇਕਰ ਆਹ ਸੜਕ ਜਾਣ ਦੀ ਬਜਾਏ ਆਹ ਸੜਕ ਚਲਾ ਜਾਂਦਾ। ਤੇ ਦੋਸਤੋ, ਆਪਾਂ ਖੜੇ ਆ ਸਿੱਧੂ ਮੂਸੇਵਾਲਾ, ਮਤਲਬ ਜਿੱਥੇ ਸਿੱਧੂ ਦੀ ਲਾਸਟ ਰਾਈਡ ਹੋਈ ਸੀ, ਜਵਾਹਰਕੇ ਪਿੰਡ ਦੇ ਐਂਟਰੀ ਪੁਆਇੰਟ ਤੇ ਖੜੇ ਆ ਆਪਾਂ। ਤੇ ਇਹ ਉਹ ਸੜਕ ਆ ਜਿੱਧਰੋਂ ਸਿੱਧੂ ਆਇਆ ਸੀਗਾ। ਆਹ ਸਾਈਡ ਤੋਂ ਸਿੱਧੂ ਦੀ ਗੱਡੀ ਆ ਰਹੀ ਸੀਗੀ ਇਸ ਟਾਈਮ, ਤੇ ਬਾਈ ਆ ਕੇ ਇਧਰੋਂ ਆ ਕੇ ਗਿਆ, ਇਹ ਐ ਚੱਲ ਗਿਆ ਬਾਈ, ਹਨਾ। ਤੇ ਐਂ ਜਾਣ ਦੀ ਬਜਾਏ ਜੇ ਸਿੱਧੂ ਮੂਸੇਵਾਲਾ ਐਂ ਵਗ ਜਾਂਦਾ ਤਾਂ ਬਾਈ ਦੀ ਜਾਨ ਬਚ ਸਕਦੀ ਸੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਜਵਾਹਰਕੇ ਪਿੰਡ ਦੇ ਮੇਨ ਐਂਟਰੀ ਪੁਆਇੰਟ ਦੇ ਉੱਤੇ ਖੜੇ ਆ। ਤੇ ਜੇ ਜਿੱਥੇ ਉਹ ਕਾਲਾ ਮੋੜ ਸੀਗਾ ਸਿੱਧੂ ਮੂਸੇਵਾਲਾ ਜਿੱਥੇ ਮਤਲਬ ਆਖਰੀ ਸਾਹ ਲਏ ਬਾਈ ਨੇ, ਹਨਾ, ਤੇ ਉਹ ਆਹ ਸੜਕ ਜਾਂਦੀ ਆ ਉੱਥੇ। ਤੇ ਜਿਹੜੀ ਆਹ ਤੁਸੀਂ ਸਾਹਮਣੇ ਸੜਕ ਦੇਖ ਰਹੇ ਹੋ, ਇਹ ਜਿਹੜੀ ਆਹ ਸਾਹਮਣੇ ਸੜਕ ਆ, ਹਨਾ, ਤੇ ਇਹ ਜਾਂਦੀ ਆ ਮਾਨਸਾ ਸ਼ਹਿਰ ਕੰਨੀ। ਤੇ ਕਿਉਂਕਿ ਇੱਥੋਂ ਪੁਲਿਸ ਸਟੇਸ਼ਨ ਆ ਜਿਹੜਾ ਥਾਣਾ ਗਾ, ਉਹ ਬਿਲਕੁਲ ਨੇੜੇ ਹੀ ਹੈ। ਤੇ ਆਹ ਸੜਕ ਆਉਂਦੀ ਹੈ ਜਿਹੜੀ ਉਧਰੋਂ ਮੂਸੇ ਬੰਨਿਓ ਆਉਂਦੀ ਆ, ਜਿੱਥੋਂ ਸਿੱਧੂ ਮੂਸੇਵਾਲਾ ਆਇਆ ਸੀਗਾ, ਹਨਾ, ਇਹ ਉਹ ਸੜਕ ਹੈ। ਇੱਥੇ ਆ ਕੇ ਸਿੱਧੂ ਬਾਈ ਨੂੰ ਆਹ ਸੜਕ ਤੇ ਆ ਕੇ ਪਹਿਲੀ ਵਾਰੀ ਆਭਾਸ ਹੋ ਗਿਆ ਸੀ ਕਿ ਬੰਦੇ ਮਗਰ ਲੱਗ ਚੁੱਕੇ ਨੇ, ਗੱਡੀਆਂ ਮਗਰ ਲੱਗ ਚੁੱਕੀਆਂ ਨੇ। ਤੇ ਨਾਲ ਦੇ ਦੋਸਤਾਂ ਨੇ ਵੀ ਕਿਹਾ, ਇਹੀ ਉਹ ਸੜਕ ਸੀਗਾ ਜਦੋਂ ਨਾਲ ਦੇ ਦੋਸਤਾਂ ਨੇ ਕਿਹਾ ਵੀ ਆਪਣੇ ਪਿੱਛੇ ਗੱਡੀਆਂ ਲੱਗ ਗਈਆਂ, ਆਪਣੇ ਪਿੱਛੇ ਬੰਦੇ ਲੱਗ ਗਏ, ਹਨਾ। ਤਾਂ ਬਾਈ ਸਿੱਧੂ ਮੂਸੇਵਾਲਾ ਨੇ ਕਿਹਾ ਵੀ ਯਾਰ ਨਹੀਂ, ਕੋਈ ਫੈਨ ਹੋਣਗੇ, ਹਨਾ। ਤੇ ਉਹਦੇ ਨਾਲ ਨਾਲ ਜਦੋਂ ਸਿੱਧੂ ਮੂਸੇਵਾਲਾ ਨੇ ਬਾਈ ਨੇ ਮਤਲਬ ਨਹੀਂ ਗੌਰ ਕੀਤੀ, ਦਿਲ ਦਾ ਸਾਫ਼ ਬੰਦਾ ਸੀਗਾ, ਤੇ ਸਿੱਧੂ ਮੂਸੇਵਾਲਾ ਮਤਲਬ ਆਹ ਗੱਡੀਆਂ ਇੱਧਰ ਮੁੜ ਗਈਆਂ ਸੀਗੀਆਂ। ਤਾਂ ਇੱਥੇ ਆ ਕੇ ਸਿੱਧੂ ਮੂਸੇਵਾਲਾ ਬਾਈ ਆ ਜਿਹੜਾ ਆਪਣਾ ਧੋਖਾ ਖਾ ਗਿਆ ਸੀਗਾ। ਜੇਕਰ ਸਿੱਧੂ ਮੂਸੇਵਾਲਾ ਉਸ ਦਿਨ ਆਹ ਸੜਕ ਜਾ ਕੇ ਤੇ ਮਾਨਸਾ ਸ਼ਹਿਰ ਨੂੰ ਕ੍ਰਾਸ ਕਰ ਜਾਂਦਾ ਤਾਂ ਸਿੱਧੂ ਮੂਸੇਵਾਲਾ ਸ਼ਾਇਦ ਅੱਜ ਆਪਣੇ ਵਿੱਚ ਹੁੰਦਾ, ਹਨਾ। ਪਰ ਪਰਮਾਤਮਾ ਨੂੰ ਜਿਹੜਾ ਮਨਜ਼ੂਰ ਹੁੰਦਾਗਾ, ਜਿੰਨੀ ਕੁ ਜਿਹੜੇ ਬੰਦੇ ਦੀ ਲਿਖੀ ਆ, ਜਿਹੜੇ ਇਨਸਾਨ ਦੀ ਲਿਖੀ ਆ, ਉਹ ਓਨੀ ਹੀ ਭੋਗ ਕੇ ਜਾਊਗਾ। ਤੇ ਦੋਸਤੋ, ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਤੇ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ ਬਾਈ ਸਿੱਧੂ ਦੇ ਇਨਸਾਫ ਲਈ, ਜਸਟਿਸ ਫॉर ਸਿੱਧੂ ਮੂਸੇਵਾਲਾ ਲਿਖ ਕੇ ਜਰੂਰ ਕਮੈਂਟਾਂ ਦੇ ਵਿੱਚ ਲਿਖੋ। ਧੰਨਵਾਦ ਜੀ।